ਮਾਈਕੁਰ ਜੀ ਦਾ ਖਾਲਸਾ ਹਵਾ ਮਾਈਕੁਰ ਜੀ ਕੀ ਫੱਟੇ ਅੱਜ ਪੰਜਾਬ ਬਹੁਤ ਵੱਡੇ ਬਿਜਲੀ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ ਤੇ ਬੜੇ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਹਰ ਛੋਟੀ ਛੋਟੀ ਗੱਲ ਤੇ ਬਿਆਨ ਦਿੰਦੇ ਨੇ ਆਪਦੀ ਪਿੱਠ ਥਾਪਣ ਦੇ ਵਿੱਚ ਹਮੇਸ਼ਾ ਉਹ ਕਦੇ ਉਹਨਾਂ ਨੇ 1 ਮਿੰਟ ਵੀ ਜਾਇ ਨਹੀਂ ਕੀਤਾ ਹੁਣ ਇਸ ਅਹਿਮ ਤੇ ਗੰਭੀਰ ਮੁੱਦੇ ਤੇ ਅੱਜ ਤੱਕ ਉਹਨਾਂ ਦਾ ਕੋਈ ਸਟੇਟਮੈਂਟ ਨਹੀਂ ਆਈ ਵੀ ਕੀ ਇਹ ਸੰਕਟ ਕਿੰਨੀ ਦੇਰ ਚੱਲੇਗਾ ਇਹਦੇ ਕੀ ਕਾਰਨ ਨੇ ਤੇ ਅੱਜ ਕਿਸਾਨ ਜਿਹੜਾ ਪੰਜਾਬ ਦਾ ਉਹ ਦੋ ਪਾਸੋਂ ਜਿਹੜਾ ਹੈ ਉਹਦਾ ਨੁਕਸਾਨ ਹੋ ਰਿਹਾ ਇੱਕ ਤਾਂ ਔੜ ਲੱਗੀ ਹੈ 15-20 ਦਿਨ ਤੋਂ ਬਿਲਕੁਲ ਪੰਜਾਬ ਵਿੱਚ ਕਿਤੇ ਮੀਂਹ ਨਹੀਂ ਪਿਆ ਤੇ ਦੂਸਰੇ ਪਾਸੇ 4 ਤੋਂ 5 ਘੰਟੇ ਤੋਂ ਵੱਧ ਕਿਤੇ ਵੀ ਪੰਜਾਬ ਵਿੱਚ ਖੇਤਾਂ ਨੂੰ ਬਿਜਲੀ ਨਹੀਂ ਮਿਲ ਰਹੀ ਇਹਨਾਂ ਹਾਲਾਤਾਂ ਦੇ ਵਿੱਚ ਮੈਂ ਸਮਝਦਾ ਪੰਜਾਬ ਦੀ ਖੇਤੀਬਾੜੀ ਤੇ ਖਾਸ ਤੌਰ ਤੇ ਬਹੁਤ ਵੱਡਾ ਸੰਕਟ ਹੈ ਤੇ ਸਾਡੇ ਮੁੱਖ ਮੰਤਰੀ ਉਹ ਚੁੱਪੀ ਧਾਰੀ ਬੈਠੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਉਹਨਾਂ ਦੀਆਂ ਗਲਤੀਆਂ ਕਰਕੇ ਉਹਨਾਂ ਦੀ ਕਮਜ਼ੋਰੀਆਂ ਕਰਕੇ ਅਤੇ ਜਿਸ ਰੂਪ ਚ ਉਹਨਾਂ ਨੇ ਲੋਕਾਂ ਨੂੰ ਗੁमराह ਕੀਤਾ ਹੈ ਪਿਛਲੇ ਲੰਬੇ ਸਮੇਂ ਚ ਹੁਣ ਉਹਨਾਂ ਕੋਲ ਇਸ ਚੀਜ਼ ਦਾ ਕੋਈ ਜਵਾਬ ਨਹੀਂ ਵੀ ਸੰਕਟ ਕਿਉਂ ਆ ਰਿਹਾ ਹੈ ਪਿੱਛੇ ਜੇ ਮੁੱਖ ਮੰਤਰੀ ਦਾ ਬਿਆਨ ਆਇਆ ਸੀ ਵੀ ਅਸੀਂ ਤਾਂ ਮੋਟਰਾਂ ਬੰਦ ਕਰਕੇ ਜਿਹੜੀ ਹੈ ਚੋਣਾ ਲਾਉਣ ਲਾ ਦਾਂਗੇ ਮੋਟਰਾਂ ਦਾ ਜਰੂਰ ਬੰਦ ਨੇ ਪਰ ਚੋਣਾ ਨਹੀਂ ਲੱਗ ਰਿਹਾ ਹੈ ਕਹਿੰਦੇ ਸੀ ਵੀ ਅਸੀਂ ਗੋਵਿੰਦਪੁਰ ਸਾਹਿਬ ਦਾ ਥਰਮਲ ਪਲਾਂਟ ਖਰੀਦ ਲਿਆ ਬਿਜਲੀ ਤੇ ਕੋਈ ਕਮੀ ਨਹੀਂ ਰਹੇਗੀ ਸਾਡੇ ਕੋਲ ਕੋਲੇ ਦੀ ਕੋਈ ਕਮੀ ਨਹੀਂ ਪਰ ਹੁਣ ਕਿੱਥੇ ਗਿਆ ਤੁਹਾਡਾ ਕੋਲਾ ਕਿੱਥੇ ਗਿਆ ਜਿਹੜਾ ਨਵਾਂ ਬਿਜਲੀ ਥਰਮਲ ਪਲਾਂਟ ਦੀ ਬਿਜਲੀ ਇਹ ਸਾਰੇ ਜਵਾਬ ਮੁੱਖ ਮੰਤਰੀ ਦੇ ਦੇਣੇ ਬਣਦੇ ਨੇ ਕਹਿੰਦੇ ਸੀ ਵੀ ਅਸੀਂ ਹੁਣ ਬਾਹਰਲੇ ਸੂਬਿਆਂ ਨੂੰ ਬਿਜਲੀ ਭੇਜ ਰਹੇ ਹਾਂ ਬਾਹਰ ਦੇ ਪੇ ਛੱਡੋ ਤੁਹਾਡੇ ਆਪਣੇ ਸੂਬੇ ਨੂੰ ਅੱਜ ਬਿਜਲੀ ਲੋਕਾਂ ਨੂੰ ਨਹੀਂ ਮਿਲ ਰਹੀ ਤੇ ਦੋ ਪਹਿਲੂਆਂ ਤੋਂ ਨਾਲੇ ਤਾਂ ਕਿਸਾਨ ਦਾ ਬੁਰਾ ਹਾਲ ਹੈ ਨਾਲੇ ਆਮ ਲੋਕ ਨੂੰ ਜਿਹਦੇ ਵਾਸਤੇ ਤੁਸੀਂ ਕਹਿੰਦੇ ਸੀ ਵੀ 600 ਯੂਨਿਟ ਬਿਜਲੀ ਮਾਫ ਕਰਤੀ ਉਹਨਾਂ ਨੂੰ ਵੀ ਲੁੱਟਿਆ ਜਾ ਰਿਹਾ ਹੈ ਕਿਵੇਂ ਲੁੱਟਿਆ ਜਾ ਰਿਹਾ ਹੈ ਜਿਹੜੇ ਲੋਕਾਂ ਨੂੰ ਪਿਛਲੇ 4-4 ਸਾਲਾਂ ਤੋਂ ਬਿਜਲੀ ਨਹੀਂ ਸਹੀ ਜਿਨ੍ਹਾਂ ਦੇ ਘਰਾਂ ਵਿੱਚ ਸੋਲਰ ਪਲਾਂਟ ਲੱਗੇ ਹੋਏ ਨੇ ਉਹਨਾਂ ਨੂੰ ਵੀ ਜਿਹੜੇ ਵੱਡੇ ਵੱਡੇ ਬਿਜਲੀ ਦੇ ਬਿੱਲ ਆ ਕੇ ਜਿਹੜੇ 600 ਯੂਨਿਟ ਮਾਫੀ ਦੇ ਵਿੱਚ ਆਉਂਦੇ ਉਹਨਾਂ ਨੂੰ ਵੀ ਘਰਾਂ ਨੂੰ ਪਿਛਲੇ ਦੇ ਬਿੱਲ ਭੇਜਦੇ ਕੀ ਕਹਿ ਕੇ ਭੇਜਦੇ ਵੀ ਜੇ ਤਾਂ ਕੋਈ ਪ੍ਰਾਣਾ ਬੁਕਾਇਆ ਹੈ ਜਿਹੜਾ ਅਸੀਂ ਜਿਹੜਾ ਹੈ ਹੁਣ ਚੈੱਕ ਕੀਤਾ ਇਹ ਛੋਟਾ ਬਕਾਇਆ ਮੰਨਦਾ ਸੀ ਉਹ ਤੁਸੀਂ ਬਕਾਇਆ ਜਮ੍ਹਾਂ ਕਰਾਓ ਇਹ ਹੁਣ ਸ਼ਰਾਬ ਸਾਹਿਬ ਲੋਕਾਂ ਦੀ ਲੁੱਟ ਨਹੀਂ ਤਾਂ ਹੋਰ ਕੀ ਹੈ ਇਸ ਲਈ ਪੰਜਾਬ ਦੀ ਜਿਹੜੀ ਸਰਕਾਰ ਹੈ ਜਿਸ ਤਰ੍ਹਾਂ ਲੋਕਾਂ ਨਾਲ ਧਰੋਖਾ ਮਾਰ ਰਹੀ ਹੈ ਜਿਵੇਂ ਗੁੰਮਰਾਹ ਕਰ ਰਹੀ ਹੈ ਜਿਵੇਂ ਝੂਠ ਬੋਲ ਰਹੀ ਹੈ ਅੱਜ ਉਸ ਸਾਰੀਆਂ ਚੀਜ਼ਾਂ ਦਾ ਪਰਦਾ ਫਾਸ਼ ਹੋ ਗਿਆ ਤੇ ਮੈਨੂੰ ਅੱਗੇ ਕਿਸਾਨੀ ਦੇ ਲਈ ਬਹੁਤ ਵੱਡਾ ਸੰਕਟ ਦਿਖ ਰਿਹਾ ਹੈ ਕਿਵੇਂ ਦਿਖ ਰਿਹਾ ਸਾਡੀ ਜਿਹੜੇ ਕਈ ਛੱਲਰ ਮਾਲਕ ਨੇ ਉਹਨਾਂ ਨਾਲ ਵੀ ਗੱਲਾਂ ਹੁੰਦੀਆਂ ਜਿਨ੍ਹਾਂ ਨੇ ਝੋਨਾ ਚੱਕਣਾ ਹੈ ਸਰਕਾਰ ਦੀਆਂ ਨੀਤੀਆਂ ਕਰਕੇ ਪਿਛਲੇ ਸਾਲ ਛੱਲਰ ਮਾਲਕਾਂ ਨੂੰ ਬਹੁਤ ਵੱਡੇ ਘਾਟੇ ਪਏ ਨੇ ਤੇ ਬਹੁਤੇ ਛੱਲਰ ਮਾਲਕ ਐਸੇ ਨਹੀਂ ਜਿਹੜੇ ਆਉਣ ਵਾਲੇ ਸਾਲ ਦੇ ਵਿੱਚ ਜਿਨ੍ਹਾਂ ਦੀ ਸੋਚ ਹੈ ਵੀ ਸ਼ਾਇਦ ਅਸੀਂ ਜਿਹੜਾ ਹੈ ਝੋਨਾ ਨਾ ਹੀ ਲਵਾਈਏ ਨਾ ਹੀ ਚੱਕੀਏ ਤੇ ਸ਼ੈਲਰ ਵੀ ਨਾ ਚਲਾਈਏ ਕਿਉਂਕਿ ਸਰਕਾਰ ਦੀਆਂ ਨੀਤੀਆਂ ਕੁਝ ਐਸੀਆਂ ਮਾੜੀਆਂ ਨੇ ਸੋ ਪੱਖ ਵੀ ਕੋਈ ਬਹੁਤ ਵਧੀਆ ਦਿਖ ਰਿਹਾ ਪਰ ਅੱਜ ਦੇ ਜਿਹੜੇ ਮੌਜੂਦਾ ਹਾਲਾਤ ਨੇ ਇਹ ਵਾਕਈ ਬਹੁਤ ਸੰਕਟਮਈ ਨੇ ਤੇ ਸਰਕਾਰ ਨੂੰ ਲੋਕਾਂ ਨੂੰ ਜਵਾਬ ਵੀ ਦੇਣਾ ਚਾਹੀਦਾ ਹੈ ਤੇ ਬਿਜਲੀ ਦਾ ਕਿੰਨੇ ਸਮੇਂ ਚ ਸੰਕਟ ਦਾ ਹੱਲ ਹੋਏਗਾ ਇਹ ਵੀ ਲੋਕਾਂ ਨੂੰ ਦੱਸਣਾ ਚਾਹੀਦਾ ਹੈ ਇਹੀ ਮੈਂ ਬੇਨਤੀ ਕਰਦਾ ਤੇ ਮੈਂ ਸਮਝਦਾ ਇਹ ਜਿਹੜੀ ਸਰਕਾਰ ਹੈ ਇਹ ਸਿਰਫ ਫੋਕੀ ਬਿਆਨਬਾਜ਼ੀ ਤੇ ਝੂਠ ਤੋਂ ਬਿਨਾ ਇਹਨਾਂ ਦੇ ਪੱਲੇ ਕੁਝ ਨਹੀਂ ਅੱਜ ਭਗਵੰਤ ਮਾਨ ਦਾ ਜਿਹੜਾ ਚਿਹਰਾ ਉਹ ਬੇਨਕਾਬ ਹੋਇਆ ਹੈ ਸਰਕਾਰ ਦਾ ਜਿਹੜਾ ਬੇਨਕਾਬ ਹੋ ਗਿਆ ਤੇ ਲੋਕ ਜਿਹੜੇ ਨੇ ਉਹ ਜਵਾਬ ਮੰਗ ਰਹੇ ਨੇ ਤੇ ਮੈਂ ਵੀ ਆਪਣੇ ਵੱਲੋਂ ਤੇ ਸਾਡੇ ਸਾਰੇ ਸਹਿਯੋਗੀ ਸਾਡੇ ਸਾਥੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਨਹਿਰ ਦੇ ਸਾਰੇ ਵੱਲੋਂ ਸਰਕਾਰ ਨੂੰ ਇਹ ਹੀ ਬੇਨਤੀ ਵੀ ਕਰਦਾ ਕਿ ਜਲਦੀ ਤੋਂ ਜਲਦੀ ਇਸ ਸੰਕਟ ਦਾ ਹੱਲ ਲੱਭਿਆ ਜਾਵੇ ਤੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੇ ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ